ਲਓ ਵੀ ਮਿੱਤਰੋ, ਲਾ ਤਾ ਲੀਵਰ ਆਪਾਂ ਨੇ, ਬਾਬਾ ਮਿਹਰ ਕਰੇ ਰਾਣੀ ਦਾ, ਤੇ ਲੀਵਰ ਲਾਤਾ ਆਪਾਂ ਨੇ, ਮਸ਼ੀਨ ਹੋ ਗਈ ਆਪਣੀ ਤਿਆਰ। ਬਾਕੀ ਦੇਖਦੇ ਆ। ਓਏ ਕੁਛ ਹੈਗਾ ਵਿੱਚ ਬਰਮੇ ਚ, ਬਰਮੇ ਚ ਕੁਛ ਕੱਟੀ ਫਲੈਟ ਬਰਮੇ ਵਾਲੇ ਚ। ਉਹ ਢੱਕਣ ਖੋਲਿਆ ਪਰਲਾ, ਵਿੱਚ ਨੇ ਉਹ ਲੀਵਰ ਨਾ ਲਾਈ, ਕੋਈ ਨਾ ਕੱਢ ਰਹੇ ਨੇ ਵਿੱਚ ਹੀ ਨੇ। ਲਓ ਵੀ ਮਸ਼ੀਨ ਆਪਣੀ ਤਿਆਰ, ਪਾਉਣਾ ਫੀਡਰ ਇਹ ਤੋਂ ਬਾਅਦ। ਤੇ ਥੋੜੀ ਮੋਟੀ ਆਵਾਜ਼ ਆਈ ਇਧਰੋਂ ਪਿੱਛੋਂ। ਕਿਉਂ ਇਹ ਕੀ ਤੀ ਫੂਸ ਵਾਲੇ ਜਾ, ਓਏ ਫੂਸ ਵਾਲੇ ਜਾ,
ਫੂਸ ਵਾਲੇ ਤਾਂ ਫਿਰ ਢਿੰਬਰੀ ਢੁੰਬਰੀ ਡਿੱਗੀ ਹੋਣੀ ਕੋਈ।
ਕੋਈ ਨਹੀਂ ਚੱਲਣ ਦੇ ਯਾਰ। ਫੂਸ ਵਾਲੇ ਜਾ, ਮੋਬਾਈਲ ਨਾ ਡੇਗਦੀ ਇੱਥੇ, ਨਿਕਲਣਾ ਨਹੀਂ, ਤੂੰ ਬਾਹਰ ਆ ਜਾ ਕੋਈ ਨਾ। ਓਏ ਹੋ ਗਿਆ ਪਰਾਂ, ਉਹ ਉਹ ਕਿੱਧਰ ਵਗ ਗਿਆ? ਚੱਲ ਲਾ ਦੇ ਥੋੜੀ ਥੋੜੀ ਰੇਸ ਦਈ, ਥੋੜੀ ਥੋੜੀ। ਲਓ ਵੀ ਕਰੋ ਚੈੱਕ। ਕਿੰਨੇ ਕਰਤੇ? ਪੰਦਰਾਂ ਸੌ, ਪੰਦਰਾਂ ਸੌ। ਲਓ ਵੀ ਸਾਢੇ ਪੰਦਰਾਂ ਸੌ ਚੱਕਰ ਤੇ ਚੱਲਦੀ ਆ। ਬਾਕੀ ਪਾਵਾਂਗੇ ਸੀਫਾਂ ਸੂਫਾਂ ਪਾਵਾਂਗੇ, ਵਾਲੇ ਸੀਫਾਂ ਰਹਿੰਦੀਆਂ ਨੇ, ਫੀਡਰ ਪਾ ਕੇ ਗੇੜਾ ਲਾਵਾਂਗੇ, ਇੱਕ ਵਾਰੀ ਚੈੱਕ ਕਰਦੇ ਆ। ਜਦੋਂ ਮਸ਼ੀਨ ਐਵੇਂ ਨੱਚਦੀ ਹੋਵੇ ਨਾ ਮਗਰੋਂ ਸਹੀ ਆ, ਮਸ਼ੀਨ ਦਾ ਮਗਰੋਂ ਬੜਕਣਾ ਜ਼ਰੂਰੀ ਐ ਐਵੇਂ। ਓਕੇ ਆ,
ਮੈਂ ਉਹਦੇ ਕਲੱਚ ਦੇ ਥੱਲੇ ਉਹ ਲਾਤਾ, ਕਈ ਵਾਰ ਮਸ਼ੀਨ ਨਾਲ ਹਲ ਹਲ ਗਿਰ ਪੈ ਜੇ।
ਠੀਕ ਹੈ ਜੀ। ਪੈਂਟ ਆ ਉਹ ਚਾਈਨਾ ਦੇ ਤੇਲ ਮਾਰੀ, ਬੋਤਲ ਭਰੀ ਹੋਈ ਹੈ ਜਿਹੜੀ। ਓਏ ਕਾਲਾ ਨਾ ਮਾਰ, ਓਏ ਦੂਜਾ ਮਾਰ ਦੇ, ਡੀਜ਼ਲ ਡੀਜ਼ਲ ਮਾਰ ਦੇ, ਡੀਜ਼ਲ ਡੀਜ਼ਲ ਮਾਰ ਦੇ, ਮਸ਼ੀਨ ਖਰਾਬ ਕਰ ਦੂੰ।
ਲਓ ਵੀ ਡੀਜ਼ਲ ਦਾ ਰੌਲਾ ਪੈ ਗਿਆ, ਡੀਜ਼ਲ ਮਾਰ ਕਾਲਾ ਤੇਲ ਮਾਰਤਾ ਪਹਿਲਾਂ, ਕੋਈ ਚੱਕਰ ਨਹੀਂ। ਬਾਕੀ ਐਨ ਓਕੇ ਦੀ ਰਿਪੋਰਟ ਆ। ਮਸ਼ੀਨ ਹੋ ਗਈ ਆਪਣੀ ਰੈਡੀ। ਹਾਂਜੀ ਬੱਬੂ ਜੀ, ਓਕੇ ਆ, ਓਕੇ ਆ ਜਮਾ। ਹੁਣ ਪਾਵਾਂਗੇ ਫੀਡਰ। ਇਹ ਉਹਨੂੰ ਆਵਾਜ਼ ਆਉਂਦੀ ਆ, ਉਹ ਜਿਹੜਾ ਪਟਾ ਫਲੈਟ ਟੁੱਟਿਆ ਹੋਇਆ ਜਮਾ, ਕੋਈ ਆਵਾਜ਼ ਨਹੀਂ।
ਚੱਕਰ ਤੋਂ ਤੋਂ ਦਸ ਚੱਕਰ ਤੇ।
ਸੋਲਾਂ ਸੌ ਤੇ ਆ। ਲਓ ਜੀ, ਸੋਲਾਂ ਸੌ ਚੱਕਰ ਤੇ ਮਸ਼ੀਨ ਆਪਣੀ। ਪੰਜਾਹ ਇਹਨੇ ਤੋੜ ਦੇਣੇ ਨੇ, ਸਾਢੇ ਪੰਦਰਾਂ ਸੌ ਚੱਕਰ ਰਹਿ ਜਾਊਗਾ। ਬਾਕੀ ਅਸੈਂਬਲੀ ਤੁਸੀਂ ਦੇਖ ਸਕਦੇ ਹੋ, ਪਾਉਂਦੀ ਆ ਭੰਗੜਾ। ਬਾਕੀ ਉਹਨੂੰ ਉਧਰ ਦੀ ਦਿਖਾ ਦੇਣੇ ਇੱਕ ਵਾਰੀ। ਅਸੈਂਬਲੀ ਦੀ ਚੈਨ ਕੱਟਣੀ ਰਹਿੰਦੀ ਆ ਆਪਣੀ ਇੱਕ। ਬਾਕੀ ਓਕੇ ਰਿਪੋਰਟ ਜਮਾ ਐਨ। ਮਿਲਦੇ ਆ ਅਗਲੀ ਵੀਡੀਓ 'ਚ, ਫੀਡਰ ਪਾ ਕੇ ਫਿਰ ਬਣਾਉਣੇ ਬਲੌਗ ਅਗਲੀ ਵੀਡੀਓ। ਧੰਨਵਾਦ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।